ਚੱਲ ਕੋਈ ਨਹੀਂ, ਪੜ੍ਹ ਲੈ ਪੜ੍ਹ ਲੈ। ਚੰਗਾ ਚੰਗਾ ਪੁੱਤ, ਚੰਗਾ।
ਜਸ਼ਨ ਦਾ ਫੋਨ ਹੈ, ਮੇਰੇ ਨਾਲ ਗੱਲ ਕਰਾਉਣ ਦੇ।
ਅਹ, ਦੀਦੀ ਪਤਾ ਕੀ ਆ, ਉਹ ਨਾ ਪੜਦਾ ਸੀਗਾ ਤੇ ਉਹਨੇ ਕਲਾਸ ਲਾਉਣ ਜਾਣਾ। ਮੈਂ ਵੀ ਐਂ ਕਹਿ ਕੇ ਕੱਟਤਾ ਵੀ ਭਾਈ ਤੂੰ ਪੜ੍ਹ ਲੈ, ਕਿਤੇ ਮੇਰੇ ਕਰਕੇ ਤੇਰੀਆਂ ਭੈਣ ਜੀਆਂ ਤੇਰੇ ਛਿੱਤਰ ਮਾਰਨ। ਤੈਨੂੰ ਪਤਾ ਨਿਆਣਾ ਫਿਰ।
ਭਾਬੀ, ਤੂੰ ਹੀ ਕਹਿ ਦੇਣਾ ਵੀ ਮੈਂ ਗੱਲ ਨਹੀਂ ਕਰਾਉਣੀ ਹੈ। ਜਵਾਕ ਨੂੰ ਤੂੰ ਜਮਾ ਨਾ ਤਾਂ ਦੇਖ ਇੱਥੇ ਆਉਣ ਦਿੰਨੀ ਐ ਸਾਡੇ ਹੁੰਦੇ, ਨਾ ਤੂੰ ਗੱਲ ਕਰਨ ਦਿੰਨੀ ਐ। ਤੂੰ ਤਾਂ ਸਾਡੇ ਨਾਲੋਂ ਮੋਹ ਤੜਾਤਾ ਉਹਦਾ। ਮੋਹ ਦਾ ਤਾਂ ਬਣਦਾ ਸਾਡੇ ਨਾਲ ਜੇ ਉਹ ਸਾਡੇ ਨਾਲ ਗੱਲਬਾਤ ਕਰੇ, ਸਾਨੂੰ ਮਿਲੇ, ਮਾੜਾ ਮੋਟਾ ਰਚੇ ਮਿਚੇ।
ਭੈਣੇ, ਤੂੰ ਜੋ ਮਰਜ਼ੀ ਕਹਿ, ਤੇਰੀ ਗੱਲ ਸਿਰ ਮੱਥੇ, ਪਰ ਤੈਨੂੰ ਪਤਾ ਹੀ ਅੱਜ ਕੱਲ ਆ ਜਿਹੜੇ ਜਵਾਕ ਬਾਹਰ ਪੜ੍ਹਦੇ ਹੁੰਦੇ ਆ ਨਾ, ਉਹ ਤਾਂ ਵੈਸੇ ਹੀ ਕਿਤਾਬਾਂ 'ਚ ਰੁੱਝੇ ਰਹਿੰਦੇ ਨੇ, ਸਾਰਾ ਦਿਨ ਕਿਤਾਬੀ ਕੀੜੇ ਬਣੇ ਰਹਿੰਦੇ ਨੇ। ਉਹਨਾਂ ਨੂੰ ਭਲਾ ਨਿਆਣਿਆਂ ਨੂੰ ਕੀ ਪਤਾ ਰਿਸ਼ਤੇਦਾਰੀਆਂ ਦਾ।
ਆਹੋ ਭਾਬੀ, ਨਾ ਇਹੀ ਕੱਲਾ ਭਾਈ ਲੋਲਾ ਪੜਦਾ ਦੁਨੀਆ ਨਾਲੋਂ, ਹੋਰ ਕਾਹਨੂੰ ਕਿਸੇ ਦੇ ਜਵਾਕ ਪੜ੍ਹੇ ਨੇ, ਕਾਹਨੂੰ ਕਿਸੇ ਨੇ ਪੜ੍ਹਾਈਆਂ ਕੀਤੀਆਂ, ਕਾਹਨੂੰ ਕਿਸੇ ਨੇ ਬਾਹਰ ਦਾ ਮੂੰਹ ਦੇਖਿਆ ਕਿਤੇ।
ਦੇਖ ਭੈਣੇ, ਆ ਜਿਹੜੇ ਜਵਾਕ ਬਾਹਰ ਪੜ੍ਹਦੇ ਹੁੰਦੇ ਆ ਨਾ, ਉਹਨਾਂ ਦਾ ਆਹੀ ਹਾਲ ਹੁੰਦਾ। ਲੈ ਹੁਣ ਸੁਣ ਲੈ, ਮੇਰੇ ਨਾਲ ਕਿਹੜਾ ਰੋਜ਼ ਗੱਲ ਹੁੰਦੀ ਆ, ਮੇਰੇ ਨਾਲ ਵੀ ਅੱਠ ਦਿਨਾਂ ਬਾਅਦ ਗੱਲ ਹੁੰਦੀ ਆ। ਆ ਮੈਂ ਜਾਏ ਖਾਣ ਦੀ ਕਦੇ ਸਵੇਰੇ ਸ਼ਾਮ ਲਾ ਲਾ ਤਾਂ ਲਾ ਲਾ, ਉਹ ਚੱਕਦਾ ਨਹੀਂ ਹੈਗਾ। ਅੱਜ ਕੱਲ੍ਹ ਨਿਆਣੇ ਤੈਨੂੰ ਪਤਾ ਹੀ ਆ, ਪੜ੍ਹਾਈਆਂ ਦੇ ਵਿੱਚ ਜ਼ਿਆਦਾ ਦਿਮਾਗ ਲਾਉਣ ਲੱਗ ਜਾਂਦੇ ਨੇ ਜਾਂ ਦੋਸਤਾਂ ਮਿੱਤਰਾਂ ਨਾਲ ਹੋ ਜਾਂਦਾਗਾ। ਤੇ ਜਦੋਂ ਤੜਕੇ ਉੱਠਦਾ ਜਵਾਕ ਹਜੇ ਬ੍ਰੇਕਫਾਸਟ ਕਰਦਾ, ਉਦੋਂ ਨੂੰ ਜਾਏ ਖੜਦਾ ਕਲਾਸ ਲੱਗਣ ਦਾ ਟਾਈਮ ਹੁੰਦਾ। ਹੁਣ ਤੂੰ ਮੈਨੂੰ ਆਪ ਹੀ ਦੱਸ ਦੇ ਵੀ ਉਹ ਕਦੋਂ ਫੋਨ ਤੇ ਗੱਲ ਕਰੇ।
ਆਹੋ ਭਾਈ, ਜਿਵੇਂ ਕਰਨਾ ਨਾ ਭਾਬੀ ਤੇਰੀ ਮਰਜ਼ੀ ਹੈ। ਹੈਂ, ਨਹੀਂ ਵਰਤਣ ਦੇਣਾ ਉਹਨੂੰ ਨਾ ਵਰਤਣ ਦੇਈ, ਉਹ ਤਾਂ ਤੇਰੇ ਤੇ ਚੱਲੂਗਾ ਜਿਵੇਂ ਤੂੰ ਕਹੇਂਗੀ, ਠੀਕ ਹੈ, ਆਪਦੀ ਮਾਂ ਦੇ ਅਨੁਸਾਰ। ਮੇਰਾ ਤਾਂ ਭਾਈ ਭਰਾ ਹੈਗਾ, ਜਿਉਂਦਾ ਵਸਦਾ ਰਵੇ। ਜਿੰਨਾ ਚਿਰ ਮੇਰਾ ਭਰਾ ਬੈਠਾ ਨਾ, ਨਾ ਤਾਂ ਮੈਨੂੰ ਕਿਸੇ ਨਾਲ ਵਰਤਣ ਦੀ ਝਾਕ ਹੈ, ਨਾ ਮੈਂ ਝਾਕ ਰੱਖਾਂ, ਸੁਣ ਗਿਆ?
ਦੇਖ ਭੈਣੇ,
ਨਾ ਉਹ ਮੈਨੂੰ ਰੱਖਣ ਦੇਵੇ ਝਾਕ ਕਿਸੇ ਬੰਨੀ।
ਦੇਖ ਤੂੰ ਝਾਕ ਰੱਖ ਨਾ ਰੱਖ, ਤੇਰੀ ਮਰਜ਼ੀ ਆ, ਪਰ ਹੁਣ ਤਾਂ ਤੂੰ ਬਸ ਇਹ ਆ ਸਿੱਧੀ ਸਿੱਧੀ ਗੱਲ ਵੀ ਲੜਨਾਗਾ, ਤੇਰਾ ਲੜਨ ਨੂੰ ਚਿੱਤ ਕਰਦਾ, ਉਹ ਤੇਰੀ ਮਰਜ਼ੀ ਆ।
ਮੈਂ ਲੜਨਾ ਨਹੀਂ, ਮੈਨੂੰ ਤਾਂ ਗੁੱਸਾ ਇਸ ਗੱਲ ਦਾ ਹੈ ਵੀ ਤੂੰ ਦੇਖ ਕੇ ਫੋਨ ਕੱਟਿਆ ਮੈਨੂੰ ਚੰਗਾ ਭਲਾ ਹੈ। ਚੰਗੀ ਭਲੀ ਤੂੰ ਗੱਲਾਂ ਮਾਰੀ ਜਾਂਦੀ ਸੀ, ਜਵਾਕ ਨੂੰ ਤੂੰ ਸਾਡੇ ਨਾਲ ਮੋਹ ਹੀ ਨਹੀਂ ਪਾਉਣ ਦਿੰਦੀ।
ਮੋਹ ਪਾਉਣ ਨੂੰ ਮੈਂ ਕਿਹੜਾ ਉਹਨੂੰ ਐਂ ਕਿਹਾ ਵੀ ਤੂੰ ਭੂਆ ਨਾਲ ਗੱਲ ਨਾ ਕਰ ਜਾਂ ਆਪਦੇ ਪਿਓ ਨੂੰ ਫੋਨ ਨਾ ਕਰ। ਹਾਏ ਉਹੀ ਗੱਲ ਦੱਸ, ਚੱਲ ਐਂ ਦੱਸ ਦੇ ਭੈਣੇ ਵੀ ਤੈਂ ਕਿੰਨਾ ਕੁ ਫੋਨ ਕੀਤਾ ਨਿਆਣੇ ਨੂੰ, ਤੂੰ ਕਿੰਨਾ ਕੁ ਕਰਦੀ ਆ?
ਉਹ ਕਿੰਨੇ ਫੋਨ ਕੀਤੇ ਆ ਮੈਂ ਤੇ ਵੀਰੇ ਨੇ, ਜੇ ਮੁੰਡਾ ਫੋਨ ਚੱਕੇ ਮੂਹਰੋਂ ਤਾਂ ਹੈ ਭਾਈ, ਜਿਵੇਂ ਮਾਂ ਕਹਿੰਦੀ ਹੈ ਮੁੰਡਾ ਉਵੇਂ ਕਰਦਾ ਹੈ, ਉਹਦੇ ਨਕਸ਼ੇ ਕਦਮਾਂ ਤੇ ਚੱਲਦਾ ਹੈ।
ਇਹ ਇਹ ਤੁਹਾਡਾ ਵਹਿਮ ਆ, ਕੋਈ ਕਿਸੇ ਦੇ ਨਕਸ਼ੇ ਕਦਮਾਂ ਤੇ ਨਹੀਂ ਚੱਲਦਾ ਹੁੰਦਾ। ਅੱਜ ਕੱਲ੍ਹ ਦੇ ਜਵਾਕ ਨਾ ਨਿੱਕੇ ਨਿੱਕੇ ਹੁੰਦੇ ਵੀ ਸਿਆਣੇ ਹੁੰਦੇ ਆ, ਉਹਨਾਂ ਨੂੰ ਸਭ ਪਤਾ ਹੁੰਦਾਗਾ।
ਚੱਲ ਠੀਕ ਹੈ ਭੈਣੇ, ਆਪਣਾ ਮ, ਮੈਂ ਤਾਂ ਉਹਦਾ ਜਾਨੀ ਆ ਭਾਬੀ, ਠੀਕ ਹੈ। ਗੱਲ ਕੋਈ ਭਈ ਬ- ਕਿਹਾ ਸੁਣਿਆ ਮਾਫ ਕਰੀ, ਮੈਂ ਤਾਂ ਉਹਦੇ ਲੀੜੇ ਪਾਉਣੀ ਆ ਤੇ ਜਾਨੀ ਆ।
ਮੈਂ ਵੀ ਇਹਨੂੰ ਦੇਖ ਕੇ ਫੋਨ ਕੱਟਿਆ ਸੀ। ਮੈਂ ਕਾਹਤੋਂ ਆਪਦੇ ਮੁੰਡੇ ਦੀ ਤੇਰੇ ਨਾਲ ਗੱਲ ਕਰਾਵਾਂ? ਜੇ ਤੂੰ ਐਡੀ ਆ ਤਾਂ ਤੂੰ ਪਟਿਆਲੇ ਜਾ ਜਾ ਕੇ ਆ ਜਾਨੀ ਆ, ਮੇਰੇ ਮੁੰਡੇ ਦੇ ਹੋਸਟਲ ਜਾ ਕੇ ਤੂੰ ਨਹੀਂ ਜਾ ਸਕਦੀ? ਤੈਨੂੰ ਨਹੀਂ ਆਏਗਾ ਵੀ ਮੈਂ ਆਪਦੇ ਭਤੀਜੇ ਕੋਲ ਗੇੜਾ ਮਾਰਿਆ ਵਾਂ? ਹੁਣ ਇੱਥੇ ਮੈਨੂੰ ਹੱਥ ਬੰਨਣ ਆ ਗਈ ਐ। ਮੈਂ ਤਾਂ ਆਪਦੇ ਮੁੰਡੇ ਦੀ ਗੱਲ ਤੁਹਾਡੇ ਨਾਲ ਜਮਾ ਨਹੀਂ ਕਰਾਉਂਦੀ, ਤੁਹਾਡਾ ਰੰਗ ਜਮਾ ਨਹੀਂ ਚੜ੍ਹਨ ਦਿੰਦੀ। ਜੇ ਤੁਹਾਡਾ ਰੰਗ ਚੜ੍ਹ ਗਿਆ ਨਾ, ਜਿਵੇਂ ਪਿਓ ਵੇਲੜ ਤੁਰਿਆ ਫਿਰਦਾ ਉਵੇਂ ਉਹ ਜਵਾਕ ਤੁਰਿਆ ਫਿਰੂ। ਹਜੇ ਤਾਂ ਉਹ ਮੇਰੇ ਛਿੱਤਰਾਂ ਤੋਂ ਡਰਦਾ ਤਾਂ ਬਾਹਰ ਪੜ੍ਹਦਾ, ਜੇ ਕਿਤੇ ਪਿਓ ਦੇ ਕੰਨੀ ਚੜਾਇਆ ਹੁੰਦਾ ਨਾ ਹੁਣ ਨੂੰ, ਇੱਥੇ ਸਰਕਾਰੀ ਸਕੂਲ 'ਚ ਵੀ ਨਹੀਂ ਉਹਨੇ ਲੱਗਣਾ ਸੀ। ਗੱਲਾਂ ਮਾਰਦੀ ਐ। ਹਾਏ ਹਾਏ, ਪਰ ਇੱਕ ਗੱਲ ਤਾਂ ਹੈਗੀ ਆ, ਚਾਹੇ ਉੱਤੋਂ ਉੱਤੋਂ ਹੀ ਸਹੀ ਆ ਮਨਾਉਣੀ ਤਾਂ ਪੈਣੀ ਆ ਜਾ ਕੇ, ਮੁੜ ਕੇ ਆਏ ਨਾ ਹੋਵੇ ਫੇਰ ਫੇਰ ਮੂੰਹ ਮਰੋੜੀ ਰੱਖੇ।
ਨਾ ਮੈਂ ਤਾਂ ਜਿਵੇਂ ਗੂੰਗੀ ਬੋਲੀ ਹੁੰਨੀ ਆ, ਮੈਨੂੰ ਕਾਹਨੂੰ ਪਤਾ ਲੱਗਦਾ ਹੈ? ਮੈਂ ਤਾਂ ਬੇਸਹੂਰੀ ਆ ਹੈ। ਨਾਲੇ ਤੁਹਾਡਾ ਮੈਂ ਘਰ ਉਹ ਕੀਤਾ ਕਿਉਂਟਿਆ ਹੈ, ਸਾਰਾ ਘਰ ਸਾਂਭਿਆ ਤੇਰੇ ਆਉਣ ਤੋਂ ਪਹਿਲਾਂ ਹੈ, ਤੈਨੂੰ ਮਨਾ ਕੇ ਲਿਆਂਦਾ। ਤੁਸੀਂ ਮੇਰੀ ਕੀ ਮ, ਕੁੱਤੇ ਜਿੰਨੀ ਸਿਆਣ ਨਹੀਂ ਕੀਤੀ।
ਕੀ ਗੱਲ ਭੈਣੇ, ਆ ਲੀੜੇ ਜੇ ਗੋਲ ਕਰੀ ਜਾਂਦੇ, ਜਾਣ ਦੀ ਤਿਆਰੀ ਆ?
ਭੈਣੇ ਮੈਂ ਆਖਿਆ ਦੇਖ ਕੱਲ ਨੂੰ ਵੀ ਜਾਣਾ, ਫਿਰ ਅੱਜ ਕਿਉਂ ਨਹੀਂ, ਤਾਂ ਕਰਕੇ ਮੈਂ ਕਿਹਾ ਚੱਲ ਬਾਗੀ ਜਾਨੀ ਆ।
ਭੈਣੇ, ਆ ਦੇਖਣ 'ਚ ਤਾਂ ਇਹ ਲੱਗਦਾ ਵੀ ਗੁੱਸਾ ਕਰ ਗਈ ਤੂੰ।
ਨਾ ਮੈਨੂੰ ਤਾਂ ਕਾਹਦਾ ਗੁੱਸਾ ਬਈ, ਆਪਾਂ ਕੀ ਐ, ਤੁਹਾਡਾ ਘਰ ਭਾਈ ਤੁਸੀਂ ਸਾਂਭੋ, ਸਾਡੀ ਕਾਹਦੀ ਉਹ ਹੈ, ਦੋ ਦਿਨ ਦਾ ਪ੍ਰਾਹੁਣਾ ਹੁੰਦਾ ਭਾਈ।
ਗੱਲ ਸੁਣ, ਛੱਡ, ਐਂ ਕਰ, ਚੱਲ ਆਪਾਂ ਬਾਜ਼ਾਰ ਚੱਲਦੀਆਂ, ਜਾ ਕੇ ਕੋਈ ਸਮਾਨ ਲੈ ਕੇ ਆਉਣੀਆਂ। ਆ ਜਾ ਮੇਰੇ ਨਾਲ ਚੱਲ।
ਮੇਰੀ ਗੱਲ ਸੁਣ ਭਾਬੀ, ਤੇਰੇ ਕੋਲ ਪੈਸੇ ਆ ਗਏ, ਤੂੰ ਆਦੇ ਪੈਸੇ ਭਾਈ ਸਾਂਭ ਕੇ ਰੱਖ, ਕਾਹਨੂੰ ਐਵੇਂ ਖਰਚਾ ਕਰਦੀ ਐ, ਤੂੰ ਮੈਨੂੰ ਜਾਣ ਦੇ ਬਸ।
ਸਮਝੀ ਦੀ ਹੁੰਦੀ ਆ ਗੱਲ, ਨਾਲੇ ਮੈਂ ਕਿਹੜਾ ਕੋਈ ਸਮਾਨ ਲੈ ਕੇ ਵੀ ਪੇਟੀ 'ਚ ਰੱਖ ਲੈਣਾਗਾ, ਉਹ ਘਰ ਦੇ ਕੰਮਾਂ ਵਾਸਤੇ ਹੀ ਸਮਾਨ ਲਿਆਉਣਾ ਆ। ਮੈਂ ਨਾ ਐਂ ਜੇ ਸੋਚਦੀ ਸੀਗੀ ਵੀ ਚੱਲ ਭਾਂਡੇ ਜੇ ਬਦਲ ਲਿਆਉਂਗੀ, ਆ ਪਹਿਲਾਂ ਵਾਲੇ ਭਾਂਡੇ ਨਾ ਪੁਰਾਣੇ ਜੇ ਹੋਏ ਪਏ ਆ, ਕੋਈ ਰਿਸ਼ਤੇਦਾਰ ਆ ਜਾਂਦਾ, ਅੱਜ ਕੱਲ੍ਹ ਦੇ ਰਿਵਾਜ ਦੇ ਲੈ ਆਉਣੀ ਆ। ਤਾਂ ਮੈਂ ਤੈਨੂੰ ਕਹਿੰਦੀ ਸੀ ਵੀ ਤੈਨੂੰ ਦੇਖ ਪਰਖ ਜ਼ਿਆਦੇ ਆ, ਤੂੰ ਮੇਰੇ ਨਾਲ ਵਗ ਜਾ।
ਅਮ, ਭਾਂਡੇ ਲੈ ਕੇ ਆਉਣੇ ਆ?
ਹੂੰ।
ਫੇਰ ਮੇਰੀ ਤਾਂ ਉੱਥੇ ਦਿਹਾੜੀ ਲੈ ਜਾਊਗੀ, ਫੇਰ ਫੇਰ ਨਹੀਂ ਮੈਥੋਂ ਜਾਇਆ ਜਾਣਾ।
ਚਲੋ ਫਿਰ ਮਰਜ਼ੀ ਆ ਤੇਰੀ ਹੈ ਨਾ, ਜਿਵੇਂ ਤੇਰਾ ਚਿੱਤ ਕਰਦਾ। ਬਾਕੀ ਜੇ ਜਾਣਾ ਤਾਂ ਉਹ ਵੀ ਤੇਰੀ ਮਰਜ਼ੀ ਆ, ਕਿਉਂਕਿ ਉੱਥੇ ਵੀ ਚਲੋ ਘਰ ਸੁਣਨਾ ਹੈ ਨਾ, ਔਖਾ ਹੋ ਜਾਂਦਾ।
ਨਹੀਂ ਨਹੀਂ, ਫਿਰ ਹੁਣ ਤੂੰ ਭਾਂਡੇ ਕਿਵੇਂ ਲੈ ਕੇ ਆਈ ਇਕੱਲੀ? ਚਲ ਕੋਈ ਨਹੀਂ, ਫਿਰ ਮੈਂ ਰਹਿ ਪੈਣੀ ਆ, ਫੇਰ ਵਗ ਜੂੰਗੀ, ਕੋਈ ਗੱਲ ਨਹੀਂ। ਚਲ ਆਪਾਂ ਚੱਲੇ ਆਉਨੇ ਆ ਬਾਜ਼ਾਰ, ਜਾ ਕੇ ਆਉਨੇ ਆ ਫਿਰ।
ਹੂੰ, ਚੱਲ ਮੇਰੀ ਗੱਲ ਸੁਣ, ਐਵੇਂ ਗੁੱਸਾ ਨਾ ਕਰਿਆ ਕਰ ਗੱਲ ਦਾ।
ਹੈਂ? ਹਾਂ।
ਮੈਂ ਨਾ ਜਸ਼ਨ ਨੂੰ ਕਹੂੰਗੀ ਵੀ ਭਾਈ ਟਾਈਮ ਚੋਂ ਟਾਈਮ ਕੱਢ ਕੇ ਤੇਰੀ ਭੂਆ ਨਾਲ ਗੱਲ ਕਰ ਲਿਆ ਕਰ, ਤੇਰੀ ਭੂਆ ਗੁੱਸੇ ਹੁੰਦੀ ਆ।
ਆ ਤਾਂ ਕਰੀ ਨਾ ਭਾਬੀ ਤੂੰ ਭਾਬੀਆਂ ਵਾਲੀ ਗੱਲ ਹੈ, ਸਾਡਾ ਵੀ ਤਾਂ ਢਿੱਡ ਮੱਚਦਾ ਹੈ, ਸਾਨੂੰ ਪੁੱਛ ਕੇ ਦੇਖ। ਹੁਣ ਮੇਰੇ ਭਰਾ ਦਾ ਭਾਈ ਗਾਹਾਂ ਘਰ ਉਹਦੇ ਸਿਰੋਂ ਹੀ ਵਧੂਗਾ।
ਮੈਂ ਆਏ ਨਹੀਂ ਕਹਿੰਦੀ ਹੈਗੀ ਵੀ ਉਹਦੇ ਸਿਰੋਂ ਨਹੀਂ ਵਾਧਾ, ਮੈਂ ਤਾਂ ਚਾਹੁੰਦੀ ਆ ਵੀ ਭੂਆ ਭਤੀਜੇ ਦਾ ਪਿਆਰ ਹੀ ਇੰਨਾ ਹੋਵੇ ਹਨਾ, ਪਰ ਰੌਲਾ ਤਾਂ ਇਹ ਹੈ ਉਹ ਤੇ ਉਹ ਪੜ੍ਹਾਈ 'ਚ ਰਹਿ ਜਾਂਦਾ ਤੇ ਦਸ ਮਿੰਟ ਮਿਲਦੇ ਆ ਮੈਨੂੰ ਫੋਨ ਕਰ ਲੈਂਦਾ, ਉਹ ਆਪਦੇ ਪਿਓ ਨੂੰ ਵੀ ਫੋਨ ਨਹੀਂ ਕਰਦਾ, ਤੇਰੇ ਵਾਂਗੂ ਉਹ ਲੜੀ ਜਾਂਦਾ ਮੇਰੇ ਨਾਲ। ਦੱਸ ਮੈਂ ਉਹਨੂੰ ਕੀ ਕਹਾਂ? ਭੈਣੇ ਮੈਂ ਝਿੜਕਦੀ ਤਾਂ ਨਹੀਂ ਹੈਗੀ ਵੀ ਨਿਆਣਾ ਉੱਥੇ ਚੱਲ ਕੱਲਾ ਗਾ, ਕਿਤੇ ਇਹ ਨਾ ਹੋਵੇ ਕਹਦੇ ਮੇਰੀ ਮਾਂ ਨੇ ਮੈਨੂੰ ਝਿੜਕਤਾ ਤੇ ਪੜ੍ਹਾਈ 'ਚ ਦਿਮਾਗ ਨਾ ਲਾਵੇ, ਉੱਤੋਂ ਮੈਡਮਾਂ ਤੋਂ ਛਿੱਤਰ ਖਾਵੇ।
ਚੱਲ ਕੋਈ ਨਾ, ਹੁਣ ਜਦੋਂ ਫੋਨ ਆਇਆ ਮੇਰੀ ਗੱਲ ਜ਼ਰੂਰ ਕਰਾ ਦੀ। ਫਿਰ ਨਹੀਂ ਤਾਂ ਮੈਂ ਹੁਣ ਤਾਂ ਦੇਖ ਗੁੱਸੇ ਨਹੀਂ ਹੋਈ, ਫਿਰ ਨਹੀਂ ਮੈਂ ਗੁੱਸੇ ਹੋ ਜੂ, ਤੈਨੂੰ ਮੈਂ ਦੱਸਤੀ ਗੱਲ। ਹਾਂ ਤੇ ਨਾਲੇ ਮੈਨੂੰ ਪਾਣੀ ਦਾ ਗਲਾਸ ਦੇ ਜੀ ਮਾੜਾ ਜਿਹਾ।
ਚੱਲ ਕੋਈ ਨਹੀਂ, ਕਰਦੇ ਆ ਤਿਆਰੀ, ਆਪਾਂ ਚੱਲਦੇ ਆ ਫਿਰ ਬਾਜ਼ਾਰ। ਲਿਆਉਣੀ ਆ ਲਿਆਉਣੀ ਆ ਲਿਆਉਣੀ ਆ।
ਆਹੋ, ਹੁਣ ਆ ਗਈ ਬਰਾਉਣ ਹੈ ਵੀ ਹੁਣ ਜਾਊਗੀ। ਚੱਲ ਕੋਈ ਨਹੀਂ, ਮੈਂ ਕਿਹੜਾ ਜਾਂਦੀ ਸੀ ਫਿਰ, ਮੈਂ ਤਾਂ ਕਹਿੰਦੀ ਕੋਈ ਸੀ। ਹੂੰ।
ਮਨੂ, ਮਨੂ, ਇੱਕ ਤਾਂ ਪਤਾ ਨਹੀਂ ਕਿੱਧਰ ਵਗ ਜਾਂਦੀਆਂ ਨੇ।
ਹੈ ਪ੍ਰਾਹੁਣਾ ਹਾਕਾ ਮਾਰੀ ਜਾਂਦਾ ਹੈ। ਕਿੱਧਰ ਮਰ ਗਈਆਂ, ਉੱਜੜ ਗਈਆਂ, ਇਹਨਾਂ ਦਾ ਵੀ ਨਹੀਂ ਕੋਈ ਪਤਾ ਲੱਗਦਾ।
ਮਨੂ, ਮਨੂ, ਮ- ਮੰਮੀ ਮਨੂ ਕਿੱਥੇ ਆ?
ਹਾਂ ਪੁੱਤ। ਹੈ ਨਹੀਂ ਅੰਦਰ।
ਨਾ ਮੈਂ ਸਾਰੇ ਲੱਭ ਲਈ।
ਫਿਰ ਉਹ ਮੈਨੂੰ ਲੱਗਦਾ ਹੈ ਬਾਹਰਲੇ ਘਰ ਨਾ ਬਾਗੀਆਂ ਹੁਣ। ਉਹ ਐਂ ਜੇ ਕਰੀ ਜਾਂਦੀਆਂ ਤੇ ਵੀ ਸੁੰਬਰਨ ਵਾਲਾ ਪਿਆ, ਸੁੰਬਰਨ ਵਾਲਾ, ਸੁੰਬਰਨ ਨਾ ਬਾਗੀਆਂ ਹੁਣ ਪੁੱਤ।
ਲੈ ਮੈਂ ਰੋਟੀ ਖਾਣੀ ਸੀਗੀ, ਮੈਂ ਕਿਹਾ ਨਾਲ ਤਿਆਰ ਹੋ ਕੇ ਜਾਣਾ ਸੀਗਾ, ਪਤਾ ਨਹੀਂ ਕਿੱਧਰ ਭੱਜ ਗਈਆਂ।
ਕੋਈ ਨਾ, ਐਂ ਕਰ, ਰੋਟੀ ਮੈਂ ਬਣਾ ਦਿੰਨੀ ਆ।
ਚੱਲ ਠੀਕ ਆ ਮੈਂ ਆ ਜਾਓ।
ਹੋਰ
ਉਹ ਤਾਂ ਮੂਹਰੇ ਹੀ ਖੜੇ ਨੇ।
ਕੋਈ ਨਹੀਂ, ਕਿਧਰੇ ਨਹੀਂ ਕੁਛ ਹੁੰਦਾ, ਇਹਨਾਂ ਨੂੰ ਤਾਂ ਬਹਿੰਦੇ ਬੁੱਧੂ ਬਣਾ ਦੂੰ ਮੈਂ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਜ਼ਿਆਦਾ ਨਾ ਬੋਲੀ, ਦੋਨਾਂ ਦੇ ਬਹਾਨੇ ਸੇਮ ਹੋਣੇ ਚਾਹੀਦੇ ਆ। ਜੇ ਮੈਂ ਬੋਲੂੰਗੀ ਨਾ, ਚੁੱਪ ਕਰ ਜੀ।
ਤੂੰ ਹੀ ਚੁੱਪ ਕਰ ਜੀ, ਮੈਂ ਆਪੇ ਬੋਲ ਪੂੰ। ਚੱਲ।
ਲੈ ਉਹ ਆ ਗਈਆਂ ਮੰਮੀ।
ਕਿੱਥੇ ਗਈਆਂ ਸੀ ਕੁੜੇ?
ਆ ਭੂਆ, ਅਮ, ਮਨੂ ਦਾ ਨਾ ਸਿਰ ਬਾਹਲਾ ਦੁਖੀ ਜਾਂਦਾ ਸੀ, ਕਾਫੀ ਲੈਣ ਗਏ ਸੀ।
ਲੈ ਮੈਂ ਕਹੀ ਜਾਂਦੀ ਆ ਵੀ ਝਾੜੂ ਲਾਉਣ ਗਈਆਂ ਨੇ ਉੱਧਰਲੇ ਘਰ।
ਨਾ ਮੈਨੂੰ ਦੱਸ ਤਾਂ ਸਕਦੀਆਂ ਸੀਗੀਆਂ, ਆਪ ਹੀ ਪ੍ਰਧਾਨ ਬਣ ਕੇ ਨਿਕਲ ਜਾਂਦੀਆਂ।
ਤੁਸੀਂ ਤਾਂ ਨਾ ਮੇਰਾ ਮੂੰਹ ਨਾ ਖਲਾਓ। ਜਿੱਦਾਂ ਦੀ ਮੈਂ ਆਈ ਆ ਨਾ, ਤੁਸੀਂ ਇੱਕ ਵਾਰ ਵੀ ਮੈਨੂੰ ਬੁਲਾਇਆ? ਮੈਂ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ ਤੁਹਾਨੂੰ ਬੁਲਾਉਣ ਦੀਆਂ, ਪਤਾ ਨਹੀਂ ਕਿਹੜੀ ਹਵਾ 'ਚ ਉੱਡੇ ਫਿਰਦੇ ਹੋ।
ਤੂੰ ਜੇ ਕੰਮ ਹੁੰਦਾ ਕੋਈ ਦੱਸ ਦਿਆ ਕਰ, ਫਾਲਤੂ ਗੱਲ ਕਰਨ ਦੀ ਲੋੜ ਨਹੀਂ ਮੇਰੇ ਨਾਲ।
ਓਹੋ ਜੀਜੂ, ਆਏ ਨਾ ਬੋਲਿਆ ਕਰੋ ਤੁਸੀਂ, ਬਾਹਲਾ ਗੁੱਸਾ ਕਰ ਦਿਓਗੇ, ਭੈਣ ਹੈ ਮੇਰੀ ਉਹ।
ਚੰਗਾ ਚੁੱਪ ਰਹਿ ਵੱਡੀ ਭੈਣ ਵਾਲੀ। ਜੇ ਲੋੜ ਸੀ ਕਾਸੇ ਦੀ ਤਾਂ ਮੈਂ ਵੀ ਹੈਗੀ ਸੀ, ਮੈਨੂੰ ਦੱਸ ਦਿੰਦੀ। ਆ ਰੋਟੀ ਬਣਾ ਯਾਰ ਇੱਕ ਦਿਨੇ।
ਬਣਾ ਦਿੰਨੇ ਆ, ਕਿੱਡੀ ਕੁ ਗੱਲ ਐ।
ਉਹ ਤੂੰ ਚੱਲ ਛੇਤੀ ਚੱਲ, ਮੈਂ ਕੰਮ ਤੇ ਜਾਣਾਗਾ, ਮੈਂ ਤਿਆਰ ਹੋ ਜਾ।
ਲੇਟ ਹੋਈ ਜਾਂਦਾ ਇਹ।
ਲੈ ਤਿਆਰ ਤਾਂ ਹੋ ਗਿਆ, ਬਟੂਆ ਵੀ ਚੱਕ ਲਾਂ।
ਬੇ ਪੁੱਤ, ਹੋ ਗਿਆ ਤਿਆਰ?
ਹਾਂ ਮੰਮੀ, ਤਿਆਰ ਨੂੰ ਭਲਾ ਕਿੰਨਾ ਟਾਈਮ ਲੱਗਣਾ ਸੀ?
ਪੁੱਤ, ਮਾੜਾ ਮੋਟਾ ਨਾ ਆਪਦਾ ਧਿਆਨ ਰੱਖਿਆ ਕਰ।
ਮੈਂ ਧਿਆਨ ਹੀ ਰੱਖਦਾ ਬੇਬੇ, ਤੂੰ ਆਪਦਾ ਧਿਆਨ ਰੱਖਿਆ ਕਰ।
ਮੇਰਾ ਤਾਂ ਪੁੱਤ ਧਿਆਨ ਹੈ, ਜਦੋਂ ਤੂੰ ਬਾਹਰ ਵਗ ਜਾਣਾ ਮੇਰਾ ਤਾਂ ਜੀ ਨਹੀਂ ਕਰਦਾ ਜਮੀ ਤੈਨੂੰ ਤੋਰਨ ਨੂੰ, ਪਰ ਆਏਂ ਐ ਪ੍ਰਮਾਤਮਾ ਨੇ ਨਾ ਤੇਰੀ ਮਸੀਂ ਬਾਂਹ ਫੜੀ ਆ ਪੁੱਤ।
ਹੋਰ ਮੰਮੀ, ਹੁਣ ਤਾਂ ਮੈਂ ਵੀ ਦਿਨ ਰਾਤ ਮਿਹਨਤ ਕਰਨੀ ਹੈਗੀ, ਕੁਝ ਬਣ ਕੇ ਦਿਖਾਉਣਾਗਾ।
ਹਾਂ ਪੁੱਤ, ਮਿਹਨਤ ਨਹੀਂ ਫਲ ਹੈ। ਮੈਂ ਤੈਨੂੰ ਪੁੱਤ ਐਂ ਕਹਿੰਦੀ ਤੀ, ਆ ਤੇਰੀ ਸਾਲੀ ਤੇ ਤੇਰੀ ਸੱਸ ਆਈਆਂ ਨੂੰ ਨਾ ਕਈ ਦਿਨ ਹੋ ਕੇ ਆਈਆਂ ਨੂੰ, ਆਪਾਂ ਕੁਛ ਚੱਜ ਦਾ ਬਣਾ ਕੇ ਇਹਨਾਂ ਨੂੰ ਖਵਾਇਆ ਨਹੀਂ, ਨਾ ਤਾਂ ਆਪਾਂ ਕੁਛ ਬਾਜ਼ਾਰ ਚੋਂ ਲੈ ਕੇ ਆਏ, ਨਾ ਕੋਈ ਇਹੋ ਜਿਹੀ ਚੀਜ਼ ਘਰੇ ਵੀ ਆਪਾਂ ਉਹ ਬਣਾ ਕੇ ਖਵਾ ਦਈਏ। ਮੇਰਾ ਪੁੱਤ ਬਣ ਕੇ ਨਾ ਅੱਜ ਆਥਣੇ ਆਉਂਦਾ ਹੋਇਆ ਕੋਈ ਚੱਜ ਦੀ ਚੀਜ਼ ਲੈ ਕੇ ਆਈ ਪੁੱਤ, ਕੋਈ ਮਟਰ ਪਨੀਰ, ਕੋਈ ਹੋਰ ਚੀਜ਼ ਲਈ, ਨਾਲੇ ਫਲ ਫਰੂਟ ਲੈ ਕੇ ਆਈ ਪੁੱਤ ਬਣ ਕੇ।
ਮੰਮੀ, ਲਿਆਉਣ ਨੂੰ ਤਾਂ ਮੇਰਾ ਵੀ ਜੀ ਕਰਦਾ, ਪਰ ਮੇਰਾ ਹੱਥ ਤੰਗ ਹੈਗਾ। ਤੇਰੇ ਕੋਲ ਹੈਗੇ ਆ ਪੈਸੇ?
ਪੁੱਤ ਮਾੜੇ ਮੋਟੇ ਮੈਂ ਦੇਖ ਲੂੰ, ਚੱਲ ਕੁਛ ਧਾਰ ਸੁਧਾਰ ਤੋਂ ਕੋਈ ਜਾਣਦਾ ਹੋ ਤੇਰਾ ਦੋਸਤ ਆ, ਤਨਖਾਹ ਮਿਲ ਗਈ ਉਹਦੇ ਦੇ ਦੀ, ਉਹ ਤੋਂ ਫੜ ਲਈ ਦਸ ਰੁਪਏ ਪੁੱਤ।
ਚੱਲ ਕੋਈ ਨਾ ਬੇਬੇ, ਮੈਂ ਕਰਦਾ ਹੱਲ, ਤੂੰ ਟੈਨਸ਼ਨ
ਹੋਰ ਪੁੱਤ, ਆਹ ਨਿਆਣੀ ਹੈ ਤੇਰੀ ਸਾਲੀ, ਕੁਛ ਆਏ ਤੇ ਕਿ ਰੋਜ਼ ਆਏ ਝਾਕਦੀ, ਮੇਰਾ ਜੀਜਾ ਬਾਹਰੋਂ ਆਇਆ, ਮੈਨੂੰ ਕੁਛ ਲੈ ਕੇ ਨਹੀਂ ਆਇਆ। ਅੱਜ ਖਾਲੀ ਨਾ ਮੁੜ ਕੇ ਆਈ ਮੇਰਾ ਪੁੱਤ ਬਣ ਕੇ।
ਕੋਈ ਨਾ ਬੇਬੇ, ਟੈਨਸ਼ਨ ਨਾ ਲੈ, ਮੈਂ ਕਰਦਾ ਹੀਲਾ ਕੋਈ।
ਚੱਲ ਪੁੱਤ, ਹੈ ਮੈਂ ਕੋਈ ਕਰਦੀ ਹਾਂ ਕੰਮ, ਮੇਰਾ ਪੁੱਤ ਬਣ ਕੇ ਯਾਦ ਰੱਖੀ ਮੇਰੀ ਗੱਲ।
ਕੋਈ ਨਾ ਮੰਮੀ।
ਠੀਕ ਹੈ ਪੁੱਤ।
ਲੈ ਬੇਬੇ ਨੇ ਤਾਂ ਕਹਿਤਾ ਕੁਛ ਖਾਣ ਨੂੰ ਲਈ, ਪਰ ਜੇਬ 'ਚ ਤਾਂ ਮੇਰੇ ਇੱਕ ਧੇਲਾ ਨਹੀਂ। ਕੀ ਕਰਾਂ? ਜੇ ਕਿਸ ਤੋਂ ਮੰਗਦਾ ਤਾਂ ਅਗਲਾ ਕਹਿੰਦਾ ਭਰਾਵਾ ਨੌਕਰੀ ਤੇ ਤੂੰ ਲੱਗਿਆ, ਪੈਸੇ ਸਾਥੋਂ ਮੰਗਦਾ। ਚੱਲ ਸ਼ਾਮ ਦੀ ਸ਼ਾਮ ਨੂੰ ਦੇਖ ਲਊ। ਹਾਂ, ਕੀ ਮਨੂ ਦਾ ਪਰਸ ਪਿਆ, ਇਹਦੇ ਕੋਲ ਹੋਣਗੇ ਪੈਸੇ, ਇੰਨਾ ਤਾਂ ਇਹ ਜੇਬ 'ਚ ਰੱਖਦੀ ਆ। ਚੱਲ ਤਨਖਾਹ ਹੀ ਤੋਂ ਮੋੜ ਦੂੰਗਾ, ਨਾਲੇ ਇਹਨੂੰ ਦੱਸ ਵੀ ਦਊਂਗਾ, ਨਹੀਂ ਤਾਂ ਐਵੇਂ ਖੌਰੂ ਪਾਈ ਜਾਊ। ਇੰਨੇ ਪੈਸੇ, ਇੰਨੇ ਪੈਸੇ ਇਹਦੇ ਕੋਲ ਕਿੱਥੋਂ ਆਏ? ਮੈਂ ਇੱਥੇ ਪੰਜੀ ਪੰਜੀ ਨੂੰ ਤਰਸਦਾ ਫਿਰਦਾ ਤੇ ਇਹ ਮਹਾਰਾਣੀ ਗੱਡੀਆਂ ਨਾਲ ਪਰਸ ਭਰੀ ਫਿਰਦੀ ਆ। ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਇਹਦੇ ਕੋਲ ਇੰਨੇ ਪੈਸੇ ਆਉਂਦੇ ਕਿੱਥੋਂ ਨੇ? ਕੋਈ ਨਾ ਕੋਈ ਤਾਂ ਗੜਬੜ ਹੈ, ਕੁਛ ਨਾ ਕੁਛ ਤਾਂ ਦਾਲ 'ਚ ਜ਼ਰੂਰ ਕਾਲਾ ਗਾ। ਬਾਅਦ ਦੀ ਤਾਂ ਬਾਅਦ 'ਚ ਹੀ ਦੇਖੀ ਜਾਊ, ਹੁਣੀ ਇਹਦੇ ਨਾਲ ਗੱਲ ਕਰਦਾ ਮੈਂ। ਐਂ ਤਾਂ ਨਹੀਂ ਕੰਮ ਲੋਟ ਆਉਣਾ।